ਦੋਸਤੋ, ਦੁਨੀਆ ਦੇ ਵਿੱਚ ਕੋਈ ਐਸਾ ਇਨਸਾਨ ਨਹੀਂ ਹੈ ਜਿਹੜਾ ਦੁਖੀ ਨਹੀਂ ਹੈ। ਤਿੰਨ ਪ੍ਰੋਬਲਮਸ ਹੈਗੀਆਂ। ਇੱਕ ਹੈਗੀ ਆ ਚਿੱਟੇ ਕੋਟ ਦੀ ਪ੍ਰੋਬਲਮ, ਇੱਕ ਹੈਗੀ ਆ ਕਾਲੇ ਕੋਟ ਦੀ ਪ੍ਰੋਬਲਮ, ਇੱਕ ਹੈਗੀ ਆ ਸਟਾਈਲਿਸ਼ ਕੋਟ ਦੀ ਪ੍ਰੋਬਲਮ। ਚਿੱਟਾ ਕੋਟ ਮਤਲਬ ਹਸਪੀਟਲ, ਬਿਮਾਰੀਆਂ ਜਦੋਂ ਬੰਦੇ ਤੇ ਆਂਦੀਆਂ, ਇਹ ਹੈ ਤੁਹਾਡਾ ਤਨ। ਤੇ ਕਾਲਾ ਕੋਟ ਮਤਲਬ ਤੁਹਾਡੇ ਟੈਨਸ਼ਨਸ, ਮਾਈਂਡ ਦੀਆਂ ਪ੍ਰੋਬਲਮਸ, ਲਾਅ ਐਂਡ ਆਰਡਰ, ਜਦੋਂ ਇਸ ਤਰ੍ਹਾਂ ਦੇ ਚੱਕਰਾਂ ਦੇ ਵਿੱਚ ਬੰਦਾ ਘਿਰ ਜਾਂਦਾ ਆ, ਜਦੋਂ ਫਿਰ ਰਾਤ ਦੀਆਂ ਨੀਂਦਾਂ ਉੱਡ ਜਾਂਦੀਆਂ। ਤੇ ਤੀਸਰਾ ਹੈਗਾ ਆ ਸਟਾਈਲਿਸ਼ ਕੋਟ, ਜਾਂ ਇਸ ਦਾ ਮਤਲਬ ਤੁਸੀਂ ਕੀ ਹੈਗਾ, ਇਹ ਧਨ ਲਕਸ਼ਮੀ, ਇਹ ਜਿਹੜੀ ਤੁਹਾਡੀ ਪਾਵਰ ਹੈ, ਜਦੋਂ ਉਹਦੇ ਤੇ ਬੈਂਕਾਂ ਦੇ ਪ੍ਰੋਬਲਮਸ ਆਉਂਦੀਆਂ ਆ, ਉਹ ਇਸ ਕਰਕੇ ਬਿਮਾਰੀ, ਹਸਪੀਟਲ ਤੇ ਤੁਹਾਡੇ ਤੇ ਲਾਅ ਐਂਡ ਆਰਡਰ ਦੀਆਂ ਪ੍ਰੋਬਲਮਸ ਤੇ ਕਰਜ਼ੇ, ਇਹ ਜਦੋਂ ਇਨਸਾਨ ਦੀ ਜ਼ਿੰਦਗੀ 'ਚ ਆਉਂਦੇ ਆ, ਉਹ ਇਨਸਾਨ ਨੂੰ ਤੋੜ ਦਿੰਦੇ ਆ। ਇਹ ਤਨ ਮਨ ਧਨ ਦੀ ਜਿਹੜੀ ਪ੍ਰੋਬਲਮ ਹੈ, ਇਹੀ ਹੈਗਾ ਆ ਬੋਡੀ, ਮਾਈਂਡ ਐਂਡ ਸਪਿਰਿਟ। ਇਹਨਾਂ ਦੇ ਵਿੱਚੋਂ ਜਦੋਂ ਵੀ ਕੋਈ ਇੱਕ ਵੀ ਪ੍ਰੋਬਲਮ ਆਉਂਦੀ ਆ ਤੁਹਾਨੂੰ ਤਿੰਨਾਂ ਦੇ ਵਿੱਚੋਂ, ਉਹ ਬਾਕੀ ਜਿਹੜੀਆਂ ਦੋ ਨੂੰ ਖਿੱਚ ਲਿਆਂਦੀ ਹੈ। ਅਗਰ ਇਹਨਾਂ ਦੇ ਵਿੱਚੋਂ ਇੱਕ ਵੀ ਤੁਹਾਡੀ ਪਰਫੈਕਟ ਸਹੀ ਹੋਵੇ ਤਾਂ ਫਿਰ ਬਾਕੀ ਦੋ ਨੂੰ ਵੀ ਉਹ ਠੀਕ ਰੱਖਦੀ ਹੈ। ਇਸ ਕਰਕੇ ਅਗਰ ਕਿਸੇ ਦੀ ਬਾਡੀ ਪਾਵਰਫੁਲ ਹੈਗੀ ਹੈ ਤਾਂ ਉਹ ਪੱਥਰ ਤੋੜ ਕੇ ਵੀ ਕਹਿੰਦੇ ਰੋਟੀ ਕਮਾ ਲਏਗਾ, ਬਾ ਬੋਡੀ ਤਾਂ ਤੰਦਰੁਸਤ ਹੈ ਨਾ। ਅੱਛਾ ਚਲੋ, ਕਿਸੇ ਦੀ ਬਾਡੀ ਤੰਦਰੁਸਤ ਨਹੀਂ ਹੈਗੀ, ਉਹਦਾ ਮਾਈਂਡ ਬੜਾ ਸ਼ਾਰਪ ਹੈ, ਉਹ ਸਟਰੀਟ ਸਮਾਰਟ ਹੈ, ਤਾਂ ਉਹ ਵੀ ਆਪਣੀ ਜ਼ਿੰਦਗੀ ਦਾ ਨਿਰਵਾਹ ਕਰ ਲਏਗਾ। ਚਲੋ ਹੁਣ ਕਿਸੇ ਦਾ ਮਾਈਂਡ ਵੀ ਸਹੀ ਨਹੀਂ, ਬਾਡੀ ਵੀ ਸਹੀ ਨਹੀਂ ਹੈ, ਉਹ ਮਗਰ ਕਿਸਮਤ ਵਾਲਾ, ਉਹਦੇ ਕੋਲ ਧਨ ਦੌਲਤ ਹੈ, ਤਾਂ ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ। ਅਸਲੀ ਚੀਜ਼ ਤਾਂ ਲక్ష్ਮੀ ਹੈ, ਲక్ష్ਮੀ ਦੇ ਅੱਗੇ ਤਾਂ ਸਾਰਾ ਕੁਝ ਜਿਹੜਾ ਆ, ਫਿਰ ਜੋ ਮਰਜ਼ੀ ਤੁਸੀਂ ਕਰੋ। ਸੋ ਇਹ ਜਿਹੜੀਆਂ ਤਿੰਨ ਪ੍ਰੋਬਲਮਸ ਔਰ ਤਿੰਨ ਵਰਦਾਨ ਹੈ ਇਨਸਾਨ ਨੂੰ, ਇਹਨਾਂ ਦੀ ਜਿਹੜੀ ਹੈਗੀ ਹੈ, ਕੁਛ ਤਾਂ ਅਸੀਂ ਪਿੱਛੋਂ ਲੈ ਕੇ ਆਨੇ ਆ, ਪਿਛਲੇ ਜਨਮਾਂ ਤੋਂ ਹੀ ਲੈ ਕੇ ਆਨੇ ਨਾ, ਇਹ ਸਰੀਰ ਕਿੱਦਾਂ ਦਾ ਹੋਏਗਾ, ਕਿਸ ਤਰ੍ਹਾਂ ਦਾ ਹੋਏਗਾ, ਇਹਦਾ ਡੀ ਐਨ ਏ ਹੈ ਜਿਹੜਾ ਸਾਨੂੰ ਸਾਡੇ ਆਉਂਦਾ ਆ। ਹੁਣ ਇੱਥੇ ਵੀ ਕਰਮਾਂ ਦੀ ਗੱਲ ਵੀ ਆਉਂਦੀ ਹੈ ਕਿ ਤੁਸੀਂ ਜੋ ਅੱਜ ਤੁਸੀਂ ਕਰਦੇ ਆ ਤਾਂ ਹੀ ਤੁਸੀਂ ਆਪਣੀ ਕਿਸਮਤ ਬਣਾਉਂਦੇ ਆ ਨਾ। ਜਿਹੜਾ ਆਪਣਾ ਜਿਹੜਾ ਜਿਹੜਾ ਸਾਡੇ ਸਟਾਈਲ ਹੈਗੇ ਆ, ਜਿਹੜੀ ਸਾਡੀ ਲੱਕ ਹੈਗੀ ਆ, ਲਕਸ਼ਮੀ ਹੈ, ਜਿਹੜਾ ਸਾਡੀ ਮਨੀ ਪਾਵਰ ਹੈਗੀ ਆ, ਉਹ ਅਸੀਂ ਆਪਣੇ ਆਪਣੇ ਕਰਮਾਂ ਦੇ ਨਾਲ ਕ੍ਰੀਏਟ ਕਰਦੇ ਹਾਂ, ਮਗਰ ਕੁਝ ਲੋਕ ਪਿੱਛੋਂ ਲੈ ਕੇ ਆਉਂਦੇ ਆ। ਤੇ ਜਿੱਥੇ ਅੱਜ ਤੁਸੀਂ ਕੁਝ ਬਣਾ ਕੇ ਛੱਡ ਕੇ ਜਾਓਗੇ, ਡੈਫੀਨੇਟਲੀ ਜਦੋਂ ਕੱਲ੍ਹ ਨੂੰ ਕਿਤੇ ਹੋਰ ਜੇ ਜਨਮ ਕੋਈ ਹੈਗਾ ਆ ਤਾਂ ਲਓਗੇ, ਤਾਂ ਡੈਫੀਨੇਟਲੀ ਫਿਰ ਤੁਸੀਂ ਉਸੇ ਸਮਝ ਦੇ ਨਾਲ ਅੱਗੇ ਜਾਓਗੇ ਨਾ। ਅੱਜ ਕੱਲ੍ਹ ਤਾਂ ਰਾਈਟ now ਤਾਂ ਇਸ ਤਰ੍ਹਾਂ ਹੁੰਦਾ, ਜਿਸ ਤਰ੍ਹਾਂ ਤੁਸੀਂ ਅੱਜ ਸੌਂਦੇ ਆ, ਜਿਹੜੀ ਨੌਲੇਜ ਦੇ ਨਾਲ ਸੌਂਦੇ ਆ, ਕੱਲ੍ਹ ਨੂੰ ਉੱਥੋਂ ਹੀ ਸਟਾਰਟ ਕਰਦੇ ਆ, ਉਹਦੇ 'ਚ ਹੀ ਵਾਧਾ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਜਿਹੜੇ ਅੱਜ ਤੁਸੀਂ ਪਿੱਛੇ ਜੋ ਹੋ ਗਿਆ ਠੀਕ ਹੈ, ਜਿਹੜੇ ਅੱਜ ਤੁਸੀਂ ਅੱਛੇ ਕਰਮ ਅਗਰ ਕਰਨ ਦੀ ਕੋਸ਼ਿਸ਼ ਕਰੋ, ਉਹਦੇ ਲਈ ਬਾਡੀ ਦੇ ਲਈ ਵੀ, ਆਪਣੇ ਮਾਈਂਡ ਦੇ ਲਈ ਵੀ, ਤੇ ਆਪਣੇ ਜਿਹੜਾ ਹੈਗਾ ਆ ਉਹ ਸਪਿਰਿਟ ਦੇ ਲਈ ਵੀ। ਸੋ ਇਸ ਕਰਕੇ ਤਨ ਮਨ ਧਨ ਤੁਹਾਡਾ ਸਟਰੋਂਗ ਹੋਵੇ ਆਉਣ ਵਾਲੇ ਵਕਤ ਦੇ ਲਈ।